Good morning student. ਬੇਟਾ ਜੀ, ਅੱਜ ਅਸੀਂ ਕਰਾਂਗੇ ਨਿਬੰਧ ਫਰਸਟ, ਸਭਿਆਚਾਰ ਪਰਿਭਾਸ਼ਾ। ਬੇਟਾ, ਜਿਹੜਾ ਅਸੀਂ ਆਨਸਰ ਕਰਨ ਵਾਲੇ ਆ ਨਾ, ਇਹਦੇ ਵਿੱਚੋਂ ਤੁਹਾਡੇ ਤਿੰਨ ਕੁਐਸਚਨ ਨਿਕਲ ਜਾਣਗੇ, ਜਿਸ ਤਰ੍ਹਾਂ ਕਿ ਸਭਿਆਚਾਰ ਪਰਿਭਾਸ਼ਾ ਨਿਬੰਧ ਦਾ ਵਿਸ਼ਾ ਵਸਤੂ ਸਪਸ਼ਟ ਕਰੋ। ਜੇ ਤੁਹਾਨੂੰ ਇਹ ਕੁਐਸਚਨ ਆਏ, ਫਿਰ ਵੀ ਤੁਸੀਂ ਇਹੀ ਆਨਸਰ ਲਿਖਣਾ। ਸੈਕਿੰਡ ਤੁਹਾਨੂੰ ਆਏਗਾ, ਸਭਿਆਚਾਰ ਲਈ ਵੱਖ-ਵੱਖ ਪਰਿਭਾਸ਼ਾਵਾਂ ਦਾ ਵਿਵੇਚਨ ਪ੍ਰਸਤੁਤ ਕਰੋ, ਫਿਰ ਵੀ ਤੁਸੀਂ ਇਹੀ ਆਨਸਰ ਲਿਖਣਾ। ਥਰਡ ਤੁਹਾਨੂੰ ਕੁਐਸਚਨ ਆਏਗਾ, ਸਭਿਆਚਾਰ ਦੀ ਉਚਿਤ ਪਰਿਭਾਸ਼ਾ ਦੇਣ ਵਿੱਚ ਕਿਹੜੀਆਂ ਸਮੱਸਿਆਵਾਂ ਜਾਂ ਔਕੜਾਂ ਆ ਰਹੀਆਂ ਹਨ, ਤੇ ਫਿਰ ਵੀ ਤੁਸੀਂ ਇਹੀ ਆਨਸਰ ਲਿਖਣਾ ਹੈ। ਠੀਕ ਹੈ? ਇਹ ਜਿਹੜਾ ਇੰਨਾ ਲਿਖਿਆ ਮਟੀਰੀਅਲ, ਇਹ ਤੁਹਾਡੇ ਵੀਹ ਮਾਰਕਸ ਵਾਸਤੇ ਹੈ, ਸੋ ਇਹਦੀ ਕੋਈ ਵੀ ਲਾਈਨ ਮਿਸ ਨਾ ਕਰਨਾ। ਅਸੀਂ ਪੜ੍ਹਨਾ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਹੈਗਾ, ਸਭਿਆਚਾਰ ਪਰਿਭਾਸ਼ਾ ਨਿਬੰਧ ਗੁਰਬਖਸ਼ ਸਿੰਘ ਫਰੈਂਕ ਦੀ ਰਚਨਾ ਹੈ। ਇਸ ਨਿਬੰਧ ਦਾ ਵਿਸ਼ਾ ਸਭਿਆਚਾਰ ਦੀ ਪਰਿਭਾਸ਼ਾ ਦੇਣ ਵਿੱਚ ਆ ਰਹੀਆਂ ਔਕੜਾਂ ਹਨ। ਸਭਿਆਚਾਰ ਆਪਣੇ ਆਪ ਵਿੱਚ ਇੱਕ ਬਹੁਤ ਹੀ ਵਿਸ਼ਾਲ ਸੰਕਲਪ ਹੈ। ਇਸ ਗੱਲ ਨੂੰ ਸਮਝਾਉਂਦੇ ਹੋਏ ਲੇਖਕ ਇਸ ਸ਼ਬਦ ਦੀ ਵੱਖ-ਵੱਖ ਹੋਣ ਵਾਲੀ ਵਰਤੋਂ ਦੀ ਵੀ ਚਰਚਾ ਕਰਦੇ ਹਨ। ਲੇਖਕ ਦੱਸਦਾ ਹੈ ਕਿ ਸਭਿਆਚਾਰ ਵਿੱਚ ਲੋਕਾਂ ਦਾ ਸਮੂਹ ਜਾਂ ਮਨੁੱਖੀ ਸਮਾਜ ਆਉਂਦਾ ਹੈ। ਮਨੁੱਖੀ ਸਮਾਜ ਵਿੱਚ ਲੋਕਾਂ ਦੇ ਜੀਵਨ ਨਾਲ ਸੰਬੰਧਿਤ ਉਹ ਸਾਰੀਆਂ ਕਿਰਿਆਵਾਂ, ਕਿਰਿਆਵਾਂ ਕਿਹੜੇ? ਜਿਹੜੇ ਅਸੀਂ ਕੰਮਕਾਜ ਕਰਦੇ ਹਾਂ, ਜਿਹੜੇ ਅਸੀਂ ਡੇਲੀ ਵਿਚਰਦੇ ਹਾਂ ਸਮਾਜ ਵਿੱਚ, ਅਤੇ ਉਹਨਾਂ ਨੂੰ ਕਰਨ ਲਈ ਵਰਤੇ ਜਾਂਦੇ ਢੰਗ ਆਉਂਦੇ ਹਨ, ਜੋ ਉਸ ਨੂੰ ਦੂਜੇ ਮਨੁੱਖੀ ਸਮਾਜ ਤੋਂ ਵੱਖ ਕਰਦੇ ਹਨ। ਸਭਿਆਚਾਰ ਇੱਕ ਕੁਦਰਤੀ ਵਰਤਾਰਾ ਹੈ। ਇਹ ਸਭਿਆਚਾਰ ਦਾ ਉਹ ਸੁਤੰਤਰ ਅਤੇ ਸੁੰਦਰ ਢਾਂਚਾ ਹੈ, ਜਿਸ ਵਿੱਚ ਲੋਕਾਂ ਦਾ ਰਹਿਣ ਸਹਿਣ, ਰੀਤੀ ਰਿਵਾਜ, ਖਾਣ ਪੀਣ, ਪਹਿਰਾਵਾ, ਬੋਲੀ ਅਤੇ ਵਿਸ਼ਵਾਸ ਸ਼ਾਮਲ ਹੁੰਦੇ ਹਨ। ਸਮਾਜ ਵਿੱਚ ਰਹਿ ਰਿਹਾ ਮਨੁੱਖ ਜਿਨ੍ਹਾਂ ਯੋਗਤਾਵਾਂ, ਆਦਤਾਂ, ਰੁਚੀਆਂ ਅਤੇ ਵਰਤਾਰੇ ਬਾਰੇ ਸਿੱਖਦਾ ਹੈ, ਉਹ ਸਭ ਕੁਝ ਸੱਭਿਆਚਾਰ ਦੇ ਘੇਰੇ ਵਿੱਚ ਹੀ ਆ ਜਾਂਦੇ ਹਨ। ਇੱਕ ਛੋਟੇ ਬੱਚੇ ਦਾ ਸਮਾਜ ਕਿਹੜਾ? ਉਹਦਾ ਘਰ। ਅਤੇ ਜਦੋਂ ਪੜ੍ਹਨ ਜਾਂਦਾ, ਉਹਦਾ ਸਮਾਜ ਕੀ ਹੈ? ਉਹਦਾ ਸਕੂਲ। ਉਹਦੇ ਵਿੱਚ ਜੋ ਜੋ ਸਿੱਖਦਾ ਨਾ, ਉਹ ਸਾਰਾ ਸਾਡੇ ਸੱਭਿਆਚਾਰ ਵਿੱਚ ਆਉਂਦਾ। ਸੱਭਿਆਚਾਰ ਦੀ ਨਿਵੇਕਲੀ ਪਹਿਚਾਣ ਕਰਵਾਉਂਦੇ ਹੋਏ ਲੇਖਕ ਦੱਸਦਾ ਹੈ ਕਿ ਸਮਾਜ ਵਿੱਚ ਬਹੁਤ ਸਾਰੇ ਲੋਕਾਂ ਦੇ ਸਮੂਹ ਰਹਿੰਦੇ ਹਨ ਅਤੇ ਇਹਨਾਂ ਸਮੂਹਾਂ ਵਿੱਚ ਰਹਿ ਰਹੇ ਹਰ ਇੱਕ ਮਨੁੱਖ ਦੀ ਵੱਖਰੀ ਪਹਿਚਾਣ ਹੁੰਦੀ ਹੈ, ਉਹ ਉਸਦੇ ਆਪਣੇ ਸੱਭਿਆਚਾਰ ਕਾਰਨ ਹੀ ਬਣਦੀ ਹੈ। ਲੋਕਾਂ ਦਾ ਰਹਿਣ ਸਹਿਣ, ਰੀਤੀ ਰਿਵਾਜ, ਖਾਣ ਪੀਣ, ਪਹਿਰਾਵਾ ਅਤੇ ਬੋਲੀ ਉਸਦੇ ਵੱਖਰੇਪਣ ਨੂੰ ਦਰਸਾਉਂਦੀ ਹੈ। ਮਤਲਬ ਜਿਸ ਤਰ੍ਹਾਂ ਅਮੈਰੀਕਾ ਲਾ ਲਓ, ਇੰਡੀਆ ਲਾ ਲਓ, ਠੀਕ ਹੈ, ਜਾਪਾਨ ਲਾ ਲਓ, ਇਹ ਸਾਰੇ ਕੰਟਰੀਆਂ ਦਾ ਆਪਣਾ ਆਪਣਾ ਰਹਿਣ ਸਹਿਣ, ਆਪਣਾ ਖਾਣਾ ਪੀਣਾ, ਆਪਣੀ ਬੋਲੀ, ਜਿਹੜੇ ਇੱਕ ਦੂਜੇ ਤੋਂ ਉਹਨਾਂ ਨੂੰ ਵੱਖ ਕਰਦੀ ਹੈ। ਠੀਕ ਹੈ ਬੇਟਾ? ਇਸ ਤਰ੍ਹਾਂ ਅਸੀਂ ਕਹਿ ਸਕਦੇ ਹਾਂ ਕਿ ਕਿਸੇ ਜਨ ਸਮੂਹ ਦੀ ਵੱਖਰੀ ਪਹਿਚਾਣ ਕਰਾਉਣ ਵਾਲੇ ਅੰਸ਼ ਹੀ ਸੱਭਿਆਚਾਰ ਦੇ ਅੰਸ਼ ਹੁੰਦੇ ਹਨ।
ਇਹਨਾਂ ਅੰਸ਼ਾਂ ਦੇ ਸਮੂਹ ਨੂੰ ਹੀ ਸੱਭਿਆਚਾਰ ਕਹਿੰਦੇ ਹਨ। ਲੇਖਕ ਆਪਣੇ ਵਿਸ਼ੇ ਨੂੰ ਸਪਸ਼ਟ ਕਰਦਾ ਹੋਇਆ ਕਹਿੰਦਾ ਹੈ ਕਿ ਸੱਭਿਆਚਾਰ ਦੀ ਕਿਸੇ ਉਚਿਤ ਅਤੇ ਵਿਗਿਆਨਿਕ ਪਰਿਭਾਸ਼ਾ ਨੂੰ ਜਾਣਨ ਤੋਂ ਪਹਿਲਾਂ ਸਾਡੇ ਲਈ ਇਸ ਦੀ ਵੱਖ-ਵੱਖ ਵਰਤੋਂ ਬਾਰੇ ਜਾਣ ਲੈਣਾ ਜ਼ਰੂਰੀ ਹੈ। ਸੱਭਿਆਚਾਰ ਸ਼ਬਦ ਨੂੰ ਭਾਵਵਾਚੀ ਅਰਥਾਂ ਵਿੱਚ ਵੀ ਲਿਆ ਹੈ, ਜਿਵੇਂ ਮਨੁੱਖੀ ਸੱਭਿਆਚਾਰ ਜਾਂ ਸੰਸਾਰ ਸੱਭਿਆਚਾਰ। ਪਰ ਸੱਭਿਆਚਾਰ ਦਾ ਸੰਬੰਧ ਹਮੇਸ਼ਾ ਕਿਸੇ ਜਨ ਸਮੂਹ ਜਾਂ ਸਮਾਜ ਨਾਲ ਹੁੰਦਾ ਹੈ। ਇਸ ਤੋਂ ਇਲਾਵਾ ਉਪ ਸੱਭਿਆਚਾਰ ਤੇ ਪ੍ਰਤੀ ਸੱਭਿਆਚਾਰ ਸ਼ਬਦ ਦੀ ਵੀ ਵਰਤੋਂ ਕੀਤੀ ਜਾਂਦੀ ਹੈ। ਲੇਖਕ ਸੱਭਿਆਚਾਰ ਦੀ ਪਰਿਭਾਸ਼ਾ ਨੂੰ ਸਪਸ਼ਟ ਕਰਨ ਤੋਂ ਪਹਿਲਾਂ ਉਪ ਸੱਭਿਆਚਾਰ ਨੂੰ ਸਮਝਾਉਂਦੇ ਹੋਏ ਕਹਿੰਦੇ ਹਨ ਕਿ ਸਮਾਜ ਵਿੱਚ ਰਹਿ ਰਹੇ ਲੋਕਾਂ ਦਾ ਜੀਵਨ ਪੱਧਰ ਅਤੇ ਬਣਤਰ ਇੱਕੋ ਜਿਹੀ ਨਹੀਂ ਹੁੰਦੀ। ਠੀਕ ਹੈ, ਹਰ ਇੱਕ ਇਨਸਾਨ ਦਾ ਆਪਣਾ ਆਪਣਾ ਸਟੇਟਸ ਹੁੰਦਾ। ਕੋਈ ਘੱਟ ਪੜ੍ਹਿਆ ਵਾ, ਕੋਈ ਜ਼ਿਆਦਾ ਪੜ੍ਹਿਆ, ਕੋਈ ਕਾਫੀ ਵੱਡੀ ਜੋਬ ਕਰ ਰਿਹਾ ਅਤੇ ਕੋਈ ਮਤਲਬ ਛੋਟਾ ਮੋਟਾ ਬਿਜ਼ਨਸ ਕਰ ਰਿਹਾ। ਇਸ ਕਰਕੇ ਹਰ ਇਨਸਾਨ ਦਾ ਜੀਵਨ ਜਿਹੜਾ ਸਮਾਜਿਕ ਜੀਵਨ ਪੱਧਰ ਹੈ, ਕੋਈ ਰਿਚ ਹੈ, ਕੋਈ ਗਰੀਬ ਹੈ। ਠੀਕ ਹੈ, ਬਣਤਰ, ਕੋਈ ਲੰਬਾ ਵਾ, ਉੱਚਾ ਵਾ, ਗੋਰਾ ਹੈ, ਕਾਲਾ, ਇਹ ਸਾਰੀ ਬਣਤਰ ਇੱਕੋ ਜਿਹੀ ਨਹੀਂ ਹੁੰਦੀ। ਹਰ ਇੱਕ ਵਿਅਕਤੀ ਆਪਣੇ ਕਿੱਤੇ, ਕਿੱਤੇ ਮਤਲਬ ਕੰਮਕਾਜ, ਰੁਤਬੇ, ਜਮਾਤ, ਧਰਮ, ਇਲਾਕੇ, ਵਿੱਦਿਆ ਅਤੇ ਭਾਸ਼ਾ ਕਾਰਨ ਇੱਕ ਦੂਜੇ ਤੋਂ ਵੱਖ ਹੁੰਦਾ ਹੈ। ਲੋਕਾਂ ਦੇ ਇਹ ਸਮੂਹ ਅੱਗੇ ਉਪ ਸਮੂਹ ਬਣ ਜਾਂਦੇ ਹਨ। ਭਾਵੇਂ ਇਹਨਾਂ ਉਪ ਸਮੂਹਾਂ ਵਿੱਚ ਥੋੜ੍ਹੀ ਬਹੁਤ ਸਾਂਝ ਹੁੰਦੀ ਹੈ, ਪਰ ਇਸ ਵਿੱਚ ਕੁਝ ਵੱਖਰੇ ਤੱਤ ਵੀ ਮਿਲਦੇ ਹਨ, ਜਿਸ ਕਰਕੇ ਇਸ ਨੂੰ ਉਪ ਸੱਭਿਆਚਾਰ ਕਿਹਾ ਜਾਂਦਾ ਹੈ। ਸਾਰੇ ਉਪ ਸੱਭਿਆਚਾਰ ਦੇ ਸਾਂਝੇ ਤੱਤ ਮਿਲ ਕੇ ਮੂਲ ਸੱਭਿਆਚਾਰ ਬਣਾਉਂਦੇ ਹਨ। ਇਸ ਤਰ੍ਹਾਂ ਅਸੀਂ ਕਹਿ ਸਕਦੇ ਹਾਂ ਕਿ ਉਪ ਸੱਭਿਆਚਾਰ ਅਸਲ ਵਿੱਚ ਸੱਭਿਆਚਾਰ ਦਾ ਹੀ ਹਿੱਸਾ ਹੁੰਦਾ ਹੈ। ਫਰਕ ਸਿਰਫ ਇੰਨਾ ਹੈ ਕਿ ਜਿੱਥੇ ਸੱਭਿਆਚਾਰ ਦਾ ਸੰਬੰਧ ਕਿਸੇ ਜਨ ਸਮੂਹ ਨਾਲ ਹੁੰਦਾ ਹੈ, ਉੱਥੇ ਉਪ ਸੱਭਿਆਚਾਰ ਸਥਾਨਕ ਖੇਤਰਾਂ ਨਾਲ ਸੰਬੰਧਿਤ ਹੁੰਦਾ ਹੈ। ਉਦਾਹਰਨ ਦੇ ਤੌਰ 'ਤੇ ਜੇਕਰ ਅਸੀਂ ਭਾਰਤੀ ਸੱਭਿਆਚਾਰ ਦੀ ਗੱਲ ਕਰੀਏ ਤਾਂ ਬੰਗਾਲੀ, ਪੰਜਾਬੀ, ਗੁਜਰਾਤੀ ਅਤੇ ਮਰਾਠੀ ਇੱਥੋਂ ਦੇ ਉਪ ਸੱਭਿਆਚਾਰ ਹਨ ਅਤੇ ਇਹੀ ਉਪ ਸੱਭਿਆਚਾਰ ਆਪਣੇ ਆਪਣੇ ਖੇਤਰਾਂ ਵਿੱਚ ਰਹਿ ਰਹੇ ਜਨ ਸਮੂਹਾਂ ਦੇ ਮੂਲ ਸੱਭਿਆਚਾਰ ਵੀ ਹਨ। ਲੇਖਕ ਦੱਸਦਾ ਹੈ ਕਿ ਸੱਭਿਆਚਾਰ ਇੱਕ ਅਜਿਹੀ ਵਿਸ਼ਾਲ ਇਕਾਈ ਹੈ ਜਿਸ ਦੀ ਕੋਈ ਸੀਮਾ ਤੈਅ ਕਰਨਾ ਬਹੁਤ ਮੁਸ਼ਕਲ ਹੈ। ਖੇਤਰੀ ਆਧਾਰ 'ਤੇ ਸੱਭਿਆਚਾਰ ਪਹਿਲਾਂ ਹੀ ਹੋਂਦ ਵਿੱਚ ਆ ਚੁੱਕੇ ਸਨ, ਜਦ ਕਿ ਪੂਰਬੀ ਅਤੇ ਪੱਛਮੀ ਸੱਭਿਆਚਾਰ ਯੂਰਪੀ ਸੱਭਿਆਚਾਰ ਨਾਲੋਂ ਵਧੇਰੇ ਵਿਸ਼ਾਲ ਹੈ। ਭਾਵੇਂ ਅਸੀਂ ਮਨੁੱਖੀ ਸੱਭਿਆਚਾਰ ਜਾਂ ਸੰਸਾਰ ਸੱਭਿਆਚਾਰ ਨੂੰ ਭਾਵਵਾਚੀ ਕਿਹਾ ਹੈ, ਪਰ ਸੰਚਾਰ ਦੇ ਸਾਧਨ ਸੰਚਾਰ ਦੇ ਸਾਧਨਾਂ ਵਿੱਚ ਆ ਰਹੀ ਕ੍ਰਾਂਤੀ ਕਾਰਨ ਇਹ ਜ਼ਿਆਦਾ ਸਮਾਂ ਭਾਵਵਾਚੀ ਨਹੀਂ ਰਹੇਗਾ ਅਤੇ ਇਸ ਨੂੰ ਸੰਸਾਰ ਸਾਹਿਤ ਦਾ ਨਾਂ ਮਿਲ ਜਾਵੇਗਾ। ਠੀਕ ਹੈ, ਜਦੋਂ ਕੋਈ ਸੱਭਿਆਚਾਰ ਆਪਣੇ ਮੂਲ ਸੱਭਿਆਚਾਰ ਦੀਆਂ ਮੂਲ ਧਾਰਾਵਾਂ ਤੋਂ ਉਲਟ ਚਲਾ ਜਾਂਦਾ ਹੈ ਤਾਂ ਉਸ ਨੂੰ ਪ੍ਰਤੀ ਸੱਭਿਆਚਾਰ ਕਿਹਾ ਜਾਂਦਾ ਹੈ।
ਇਸ ਦੀ ਸਭ ਤੋਂ ਵੱਡੀ ਉਦਾਹਰਨ ਹਿੱਪੀਵਾਦ ਹੈ। ਉਦੇਸ਼ ਮਨੁੱਖ ਦਾ ਪਸ਼ੂ ਤੋਂ ਪੂਰਨ ਮਨੁੱਖ ਵੱਲ ਵਿਕਾਸ ਹੈ, ਪਰੰਤੂ ਹਿੱਪੀਵਾਦ ਸੱਭਿਆਚਾਰ ਮਨੁੱਖ ਅੰਦਰ ਪਸ਼ੂ ਬ੍ਰਿਤੀਆਂ, ਮਤਲਬ ਪਾਸ਼ਵੀ ਰੁਚੀਆਂ ਨੂੰ ਉਭਾਰਦਾ ਹੈ। ਇਸ ਲਈ ਇਸ ਨੂੰ ਪ੍ਰਤੀ ਸੱਭਿਆਚਾਰ ਕਹਿੰਦੇ ਹਨ। ਲੇਖਕ ਸੱਭਿਆਚਾਰ ਦੀ ਪਰਿਭਾਸ਼ਾ ਵਿੱਚ ਆਉਣ ਵਾਲੀਆਂ ਔਕੜਾਂ ਬਾਰੇ ਦੱਸਦਾ ਹੈ ਕਿ ਸੱਭਿਆਚਾਰ ਲਈ ਇੱਕ ਉਚਿਤ ਪਰਿਭਾਸ਼ਾ ਦੇਣਾ ਬਹੁਤ ਮੁਸ਼ਕਲ ਹੈ ਜਾਂ ਬਹੁਤ ਔਖਾ ਹੈ, ਕਿਉਂਕਿ ਇਸ ਦੀ ਹਰ ਇੱਕ ਪਰਿਭਾਸ਼ਾ ਵਿੱਚ ਇਸ ਦੇ ਵੱਖ-ਵੱਖ ਅਰਥ ਸਾਡੇ ਸਾਹਮਣੇ ਆਉਂਦੇ ਹਨ ਅਤੇ ਇਸ ਦੇ ਵੱਖ-ਵੱਖ ਅਰਥਾਂ ਨੂੰ ਸਮਝਣ ਲਈ ਇਹ ਸਮੱਸਿਆ ਹਰ ਇੱਕ ਸਮਾਜਿਕ ਵਿਗਿਆਨੀ ਦੀ ਸਾਂਝੀ ਹੈ, ਕਿਉਂਕਿ ਇਹਨਾਂ ਨੂੰ ਸਮੇਂ ਤੇ ਸਥਾਨ ਦੇ ਪ੍ਰਸੰਗ ਵਿੱਚ ਹੀ ਠੀਕ ਸਮਝਿਆ ਜਾ ਸਕਦਾ ਹੈ। ਸੱਭਿਆਚਾਰ ਪਰਿਭਾਸ਼ਾ ਨਾਲ ਸੰਬੰਧਿਤ ਇਹ ਸਮੱਸਿਆ ਸਿਰਫ ਸਮਾਜਿਕ ਵਿਗਿਆਨੀਆਂ ਦੇ ਸਾਹਮਣੇ ਆਉਂਦੀ ਹੈ, ਜਦ ਕਿ ਪ੍ਰਾਕਿਰਤਿਕ ਵਿਗਿਆਨੀਆਂ ਵਿੱਚ ਇਹ ਸਮੱਸਿਆ ਨਹੀਂ ਹੁੰਦੀ, ਕਿਉਂਕਿ ਜਿਹੜਾ ਸਮਾਜਿਕ ਜਿਹੜਾ ਸੋਸ਼ਲ ਸਾਇੰਸ ਆ, ਉਹਦੇ ਵਿੱਚ ਇਹ ਸਮ ਸਮੱਸਿਆ ਆ ਰਹੀ ਹੈ, ਬਾਕੀ ਇਨਵਾਇਰਮੈਂਟਲ ਸਟੱਡੀ ਦੇ ਵਿੱਚ ਇਹ ਸਮੱਸਿਆ ਨਹੀਂ ਆ ਰਹੀ, ਠੀਕ ਹੈ। ਸੱਭਿਆਚਾਰ ਦੀ ਪਰਿਭਾਸ਼ਾ ਦੇਣ ਵਿੱਚ ਦੂਜੀ ਮੁਸ਼ਕਲ ਇਹ ਆ ਰਹੀ ਹੈ ਕਿ ਇਹ ਮਨੁੱਖੀ ਸਮਾਜ ਜਿੰਨੀ ਹੀ ਵਿਸ਼ਾਲ ਤੇ ਵਿਆਪਕ ਹੈ। ਕਹਿਣ ਦਾ ਮਤਲਬ ਕਿ ਜਦੋਂ ਦਾ ਮਨੁੱਖ ਸਮਾਜ ਵਿੱਚ ਆਇਆ ਨਾ, ਉਦੋਂ ਦਾ ਸਾਡਾ ਨਾਲ ਹੀ ਸਾਡਾ ਸੱਭਿਆਚਾਰ ਵੀ ਸ਼ੁਰੂ ਹੋ ਗਿਆ। ਸੱਭਿਆਚਾਰ ਦੀ ਉਚਿਤ ਤੇ ਠੋਸ ਪਰਿਭਾਸ਼ਾ ਦੇਣ ਵਿੱਚ ਤੀਜੀ ਸਮੱਸਿਆ ਇਹ ਹੈ ਕਿ ਸੱਭਿਆਚਾਰ ਦਾ ਅਧਿਐਨ ਮਾਨਵ ਵਿਗਿਆਨ, ਸਮਾਜ ਵਿਗਿਆਨ ਅਤੇ ਮਨੋਵਿਗਿਆਨ ਵਿੱਚ ਕੀਤਾ ਜਾਂਦਾ ਹੈ। ਤਿੰਨਾਂ ਦੇ ਵੱਖ-ਵੱਖ ਛੰਦ ਹਨ, ਤਿੰਨਾਂ ਵਿੱਚ ਇਸ ਦਾ ਸਥਾਨ ਵੱਖਰਾ ਵੱਖਰਾ ਹੈ ਤੇ ਤਿੰਨੇ ਹੀ ਇਸ ਨੂੰ ਵੱਖ-ਵੱਖ ਸਮੱਸਿਆ ਦੇ ਪ੍ਰਸੰਗ ਵਿੱਚ ਵੇਖਦੇ ਹਨ। ਇਸ ਤੋਂ ਇਲਾਵਾ ਇਤਿਹਾਸ, ਅਰਥ ਸ਼ਾਸਤਰ ਅਤੇ ਰਾਜਨੀਤੀ ਸ਼ਾਸਤਰ ਵੀ ਸਿੱਧੇ ਜਾਂ ਅਸਿੱਧੇ ਤੌਰ 'ਤੇ ਸੱਭਿਆਚਾਰ ਦਾ ਹੀ ਅਧਿਐਨ ਕਰਦੇ ਹਨ। ਲੇਖਕ ਦੱਸਦਾ ਹੈ ਕਿ ਜਨ ਸਧਾਰਨ ਦੇ ਪੱਧਰ 'ਤੇ ਸੱਭਿਆਚਾਰ ਦੀ ਸਭ ਤੋਂ ਸਰਲ ਪਰਿਭਾਸ਼ਾ ਅੰਗਰੇਜ਼ੀ ਦੇ ਕਲਚਰਡ ਤੋਂ ਲਈ ਜਾ ਸਕਦੀ ਹੈ, ਜਿਸ ਦਾ ਅਰਥ ਹੈ ਵਿਹਾਰ ਦੀ ਨਫਾਸਤ। ਇਹ ਸੱਭਿਆਚਾਰ ਦਾ ਬੇਹੱਦ ਸੀਮਤ ਅਰਥ ਹੈ ਅਤੇ ਇਸ ਨੂੰ ਮਾਨਵ ਵਿਗਿਆਨੀ ਸੱਭਿਆਚਾਰ ਦੀ ਬੋਰਡਿੰਗ ਸਕੂਲ ਪਰਿਭਾਸ਼ਾ ਕਹਿੰਦੇ ਹਨ। ਐਡਵਰਡ ਬੀ ਟਾਇਲਰ ਦੀ ਪਰਿਭਾਸ਼ਾ। ਅੰਗਰੇਜ਼ੀ ਮਾਨਵ ਵਿਗਿਆਨੀ ਐਡਵਰਡ ਬੀ ਟਾਇਲਰ ਦੇ ਅਨੁਸਾਰ ਇੱਕ ਅਜਿਹੀ ਪਰਿਭਾਸ਼ਾ ਦਿੱਤੀ ਗਈ ਹੈ ਜੋ ਥੋੜ੍ਹੀ ਬਹੁਤੀ ਤਬਦੀਲੀ ਨਾਲ ਬਹੁਤ ਸਾਰੀਆਂ ਪੱਛਮੀ ਪਰਿਭਾਸ਼ਾਵਾਂ ਦਾ ਆਧਾਰ ਹੈ। ਟਾਇਲਰ ਦੇ ਅਨੁਸਾਰ ਸੱਭਿਆਚਾਰ ਉਹ ਜਟਿਲ ਸਮੂਹ ਹੈ ਜਿਸ ਵਿੱਚ ਵਿਗਿਆਨ, ਵਿਸ਼ਵਾਸ, ਕਲਾ, ਨੈਤਿਕਤਾ, ਕਾਨੂੰਨ, ਰੀਤੀ ਰਿਵਾਜ ਤੇ ਹੋਰ ਸਭ ਸਮਰੱਥਾਵਾਂ ਅਤੇ ਆਦਤਾਂ ਆ ਜਾਂਦੀਆਂ ਹਨ, ਜਿਹੜੀਆਂ ਮਨੁੱਖ ਸਮਾਜ ਦਾ ਇੱਕ ਮੈਂਬਰ ਹੋਣ ਦੇ ਨਾਤੇ ਗ੍ਰਹਿਣ ਕਰਦਾ ਹੈ। ਭਾਵੇਂ ਟਾਇਲਰ ਨੇ ਇਸ ਪਰਿਭਾਸ਼ਾ ਵਿੱਚ ਬਹੁਤ ਸਾਰੀਆਂ ਚੀਜ਼ਾਂ ਗਿਣ ਦਿੱਤੀਆਂ ਹਨ, ਪਰ ਫਿਰ ਵੀ ਬਹੁਤ ਕੁਝ ਇਸ ਪਰਿਭਾਸ਼ਾ ਵਿੱਚ ਸ਼ਾਮਿਲ ਨਹੀਂ ਹੋ ਸਕਿਆ। ਹਿਰਸਕੋਵਿਤਸ ਦੀਆਂ ਪਰਿਭਾਸ਼ਾਵਾਂ।
ਅਮਰੀਕੀ ਮਾਨਵ ਵਿਗਿਆਨੀ ਹਿਰਸਕੋਵਿਤਜ਼ ਨੇ ਦੋ ਸੰਖੇਪ ਪਰਿਭਾਸ਼ਾਵਾਂ ਦਿੱਤੀਆਂ ਹਨ। ਨੰਬਰ ਇੱਕ, ਸੱਭਿਆਚਾਰ ਵਾਤਾਵਰਣ ਦਾ ਮਨੁੱਖ ਸਿਰਜਿਆ ਭਾਗ ਹੈ। ਕਹਿਣ ਦਾ ਮਤਲਬ ਕਿ ਸੱਭਿਆਚਾਰ ਨੂੰ ਮਨੁੱਖ ਨੇ ਸਿਰਜਿਆ ਹੈ। ਸੈਕਿੰਡ, ਸੱਭਿਆਚਾਰ ਮਨੁੱਖ ਦੇ ਸਿੱਖੇ ਹੋਏ ਭਾਗ ਨੂੰ ਕਹਿੰਦੇ ਹਨ। ਉਪਰੋਕਤ ਪਹਿਲੀ ਪਰਿਭਾਸ਼ਾ ਪ੍ਰਕਿਰਤੀ ਅਤੇ ਮਨੁੱਖ ਵਿੱਚ ਵਿਰੋਧ ਪੈਦਾ ਕਰਦੀ ਹੈ। ਦੂਜੀ ਪਰਿਭਾਸ਼ਾ ਵਿੱਚ ਵਿਰਸੇ ਵਜੋਂ ਮਿਲੇ ਤੇ ਗ੍ਰਹਿਣ ਕੀਤੇ ਵਿਰੋਧ ਨੂੰ ਪਿਛੋਕੜ ਵਿੱਚ ਰੱਖਿਆ ਗਿਆ ਹੈ ਅਤੇ ਇਹ ਟਾਇਲਰ ਦੀ ਪਰਿਭਾਸ਼ਾ ਵਿੱਚ ਵੀ ਸ਼ਾਮਲ ਹੈ, ਜੋ ਕਿ ਅਸਪਸ਼ਟ ਤੇ ਸੀਮਤ ਸੰਕਲਪ ਹੈ। ਕਰੋਬਰ ਤੇ ਕਲੰਕਹੋਨ ਦੀ ਪਰਿਭਾਸ਼ਾ। ਸੰਨ ਉੱਨੀ ਸੌ ਬਵੰਜਾ ਵਿੱਚ ਕਰੋਬਰ ਤੇ ਕਲੰਕਹੋਨ ਨੇ ਸੱਭਿਆਚਾਰ ਦੀ ਪਰਿਭਾਸ਼ਾ ਦਿੱਤੀ, ਜਿਸ ਨੂੰ ਸੱਭਿਆਚਾਰ ਦੇ ਪੈਟਰਨ ਦੇ ਸਿਧਾਂਤ ਵਿੱਚ ਰੱਖਿਆ ਜਾਂਦਾ ਹੈ। ਕਰੋਬਰ ਤੇ ਕਲੰਕਹੋਨ ਦੇ ਅਨੁਸਾਰ ਸੱਭਿਆਚਾਰ ਲਈ ਵਿਹਾਰ ਦੇ ਅਤੇ ਵਿਹਾਰ ਲਈ ਪ੍ਰਤੱਖ ਅਤੇ ਪਰੋਖ ਪੈਟਰਨ ਆ ਜਾਂਦੇ ਹਨ, ਜਿਹੜੇ ਪ੍ਰਤੀਕਾਂ ਦੁਆਰਾ ਗ੍ਰਹਿਣ ਕੀਤੇ ਜਾਂਦੇ ਹਨ ਅਤੇ ਦੂਜਿਆਂ ਤੱਕ ਪਹੁੰਚਾਏ ਜਾਂਦੇ ਹਨ ਅਤੇ ਇਹਨਾਂ ਵਿੱਚ ਮਨੁੱਖ ਸਿਰਜੀਆਂ ਵਸਤੂਆਂ ਵੀ ਆ ਜਾਂਦੀਆਂ ਹਨ, ਜਿਹੜੀਆਂ ਉਹਨਾਂ ਨੂੰ ਸਾਕਾਰ ਕਰਦੀਆਂ ਹਨ। ਇਹ ਪਰਿਭਾਸ਼ਾ ਪਹਿਲੀਆਂ ਨਾਲੋਂ ਕਿਤੇ ਜ਼ਿਆਦਾ ਭਰਪੂਰ ਹੈ। ਇਸ ਵਿੱਚ ਪੈਟਰਨ ਦੀ ਗੱਲ ਕੀਤੀ ਗਈ ਹੈ, ਜਿਸ ਦਾ ਅਰਥ ਹੈ ਸੱਭਿਆਚਾਰ ਵਿਚਲੇ ਤੱਤ ਮਿਲ ਕੇ ਪੈਟਰਨ ਬਣਾਉਂਦੇ ਹਨ। ਇਹਨਾਂ ਪੈਟਰਨਾਂ ਦੇ ਪ੍ਰਤੱਖ ਅਤੇ ਪਰੋਖ ਹੋਣ ਵੱਲ ਇਸ਼ਾਰਾ ਕਰਕੇ ਵਿਹਾਰ ਅਤੇ ਵਿਹਾਰ ਪਿੱਛੇ ਕੰਮ ਕਰਦੇ ਵਿਚਾਰ ਦੋਹਾਂ ਨੂੰ ਲਿਆ ਗਿਆ ਹੈ। ਦੂਜੀ ਗੱਲ ਇਸ ਵਿੱਚ ਪ੍ਰਤੀਕਾਂ ਦੀ ਕੀਤੀ ਗਈ ਹੈ, ਜੋ ਸੱਭਿਆਚਾਰ ਦਾ ਪ੍ਰਮੁੱਖ ਲੱਛਣ ਹੈ, ਜੋ ਕਿ ਟਾਇਲਰ ਦੀ ਪਰਿਭਾਸ਼ਾ ਵਿੱਚ ਅਸਪਸ਼ਟ ਗੱਲ ਨੂੰ ਸਪਸ਼ਟ ਕਰਦੀ ਹੈ। ਤੀਜਾ, ਇਸ ਵਿੱਚ ਪਦਾਰਥਕ ਵਸਤੂਆਂ ਦੀ ਗੱਲ ਕੀਤੀ ਗਈ ਹੈ, ਜੋ ਕਿ ਪਹਿਲੀਆਂ ਪਰਿਭਾਸ਼ਾਵਾਂ ਵਿੱਚ ਗਾਇਬ ਸੀ। ਕਲਾਈਡ ਕਲੰਕਹੋਨ ਤੇ ਵਿਲੀਅਮ ਕੈਲੀ ਦੀ ਪਰਿਭਾਸ਼ਾ। ਇਹਨਾਂ ਅਨੁਸਾਰ ਸੱਭਿਆਚਾਰ ਦੀ ਪਰਿਭਾਸ਼ਾ ਇਸ ਤਰ੍ਹਾਂ ਹੈ: ਰਹਿਣੀ ਬਹਿਣੀ ਦੇ ਉਹ ਸਾਰੇ ਪ੍ਰਤੱਖ ਤੇ ਪਰੋਖ, ਤਾਰਕਿਕ, ਅਤਾਰਕਿਕ ਅਤੇ ਤਰਕਹੀਣ ਡਿਜ਼ਾਈਨ ਸ਼ਾਮਲ ਹੁੰਦੇ ਹਨ, ਜਿਹੜੇ ਇਤਿਹਾਸਕ ਤੌਰ 'ਤੇ ਸਿਰਜੇ ਗਏ ਹੁੰਦੇ ਹਨ ਅਤੇ ਕਿਸੇ ਨਿਸ਼ਚਿਤ ਸਮੇਂ ਮਨੁੱਖੀ ਵਿਹਾਰ ਲਈ ਸੰਭਾਵੀ ਰਾਹ ਦਿਖਾਵੇ ਵਜੋਂ ਹੋਂਦ ਰੱਖਦੇ ਹਨ। ਉਪਰੋਕਤ ਪਰਿਭਾਸ਼ਾ ਭਾਵੇਂ ਇਤਿਹਾਸਕਤਾ ਦੇ ਅੰਸ਼ ਉੱਪਰ ਜ਼ੋਰ ਦਿੰਦੀਆਂ ਹਨ, ਪਰ ਇਹ ਇਤਿਹਾਸਕਤਾ ਨੂੰ ਅਨਿਸ਼ਚਿਤ ਰਹਿਣ ਦਿੰਦੀਆਂ ਹਨ। ਇਤਿਹਾਸਕਤਾ ਦਾ ਨਿਸ਼ਚਿਤ ਅਰਥ ਤਦ ਹੀ ਨਿਕਲੇਗਾ ਜੇਕਰ ਸਮਾਜ ਵਿਚਲੀ ਨਿਰੰਤਰਤਾ ਨੂੰ ਨਿਰੰਤਰਤਾ ਭੰਗ ਹੋਣ ਦੇ ਪੜਾਵਾਂ ਵਿੱਚ ਰੱਖ ਕੇ ਵੇਖਿਆ ਜਾਵੇ।
ਲੇਖਕ ਦੱਸਦਾ ਹੈ ਕਿ ਕਰੋਬਰ ਤੇ ਕਲੰਕਹੋਰਨ ਦੀ ਪਰਿਭਾਸ਼ਾ ਵਿੱਚ ਕਦਰਾਂ ਕੀਮਤਾਂ ਦਾ ਅੰਸ਼ ਵੀ ਸਾਹਮਣੇ ਆਉਂਦਾ ਹੈ। ਕਈ ਸਮਾਜਿਕ ਵਿਗਿਆਨੀਆਂ ਨੇ ਸੱਭਿਆਚਾਰ ਨੂੰ ਕਦਰਾਂ ਕੀਮਤਾਂ ਦਾ ਸਿਸਟਮ ਵੀ ਕਿਹਾ ਹੈ। ਇਹ ਕਦਰਾਂ ਕੀਮਤਾਂ ਸੱਭਿਆਚਾਰ ਦੀ ਉਚਿਤ ਤੇ ਢੁਕਵੀਂ ਪਰਿਭਾਸ਼ਾ ਲੱਭਣ ਵਿੱਚ ਸਹਾਇਕ ਸਿੱਧ ਹੋ ਸਕਦੀ ਹੈ। ਜੇਕਰ ਧਿਆਨ ਨਾਲ ਵੇਖਿਆ ਜਾਵੇ ਤਾਂ ਕਦਰਾਂ ਕੀਮਤਾਂ ਸਮਾਜਿਕ ਵਰਤਾਰਾ ਹੀ ਹੁੰਦੀਆਂ ਹਨ। ਇਹ ਪਦਾਰਥਕ ਅਤੇ ਗੈਰ ਪਦਾਰਥਕ ਵੀ ਹੁੰਦੀਆਂ ਹਨ। ਜੇਕਰ ਅਸੀਂ ਕਦਰਾਂ ਕੀਮਤਾਂ ਦੀ ਵਸਤੂਪਰਕਤਾ ਨੂੰ ਤੇ ਸਮਾਜਿਕਤਾ ਨੂੰ ਮੰਨ ਲਈਏ ਤਾਂ ਇਹਨਾਂ ਦੇ ਹੋਂਦ ਵਿੱਚ ਆਉਣ ਅਤੇ ਖਤਮ ਹੋਣ ਜਾਂ ਬਦਲ ਜਾਣ ਦੇ ਕਾਰਨਾਂ ਨੂੰ ਵਸਤੂਪੂਰਕ ਢੰਗ ਨਾਲ ਨਿਸ਼ਚਿਤ ਕੀਤਾ ਜਾ ਸਕਦਾ ਹੈ। ਇਸ ਤੋਂ ਪਿੱਛੋਂ ਲੇਖਕ ਐਡਵਰਡ ਬੀ ਟਾਇਲਰ, ਹਿਰਸਕੋਵਿਤਸ, ਕਰੋਬਰ ਅਤੇ ਕਲੰਕਹੋਰਨ, ਕਲਾਈਡ ਤੇ ਵਿਲੀਅਮ ਦੀਆਂ ਪਰਿਭਾਸ਼ਾ ਦੇ ਕੇ ਆਪਣੇ ਵੱਲੋਂ, ਇੱਥੇ ਆਣਾ ਵੱਲੋਂ, ਇੱਕ ਪਰਿਭਾਸ਼ਾ ਦਿੰਦੇ ਹੋਏ ਕਹਿੰਦੇ ਹਨ ਕਿ ਸੱਭਿਆਚਾਰ ਇੱਕ ਜੁੱਟ ਅਤੇ ਜਟਿਲ ਸਿਸਟਮ ਹੈ, ਜਿਸ ਵਿੱਚ ਕਿਸੇ ਮਨੁੱਖੀ ਸਮਾਜ ਦੇ ਨਿਸ਼ਚਿਤ ਇਤਿਹਾਸਕ ਪੜਾਅ ਉੱਤੇ ਪ੍ਰਚਲਿਤ ਕਦਰਾਂ ਕੀਮਤਾਂ ਅਤੇ ਉਹਨਾਂ ਨੂੰ ਪ੍ਰਗਟ ਕਰਦੇ ਮਨੁੱਖੀ ਵਿਹਾਰ ਦੇ ਪੈਟਰਨ, ਪਦਾਰਥਕ ਤੇ ਬੌਧਿਕ ਵਰਤਾਰੇ ਸ਼ਾਮਲ ਹੁੰਦੇ ਹਨ। ਇਸ ਪਰਿਭਾਸ਼ਾ ਨੂੰ ਭਾਵੇਂ ਅੰਤਿਮ ਤਾਂ ਨਹੀਂ ਕਿਹਾ ਜਾ ਸਕਦਾ, ਪਰ ਇਹ ਪੂਰਨਤਾ ਦੇ ਕਾਫੀ ਨੇੜੇ ਹੈ। ਇਸ ਵਿੱਚ ਲਗਭਗ ਉਹ ਸਾਰੇ ਤੱਤ ਆ ਜਾਂਦੇ ਹਨ ਜੋ ਸੱਭਿਆਚਾਰ ਲਈ ਬਹੁਤ ਜ਼ਰੂਰੀ ਹੁੰਦੇ ਹਨ। ਇਸ ਪ੍ਰਕਾਰ ਅਸੀਂ ਵੇਖਦੇ ਹਾਂ ਕਿ ਇਸ ਨਿਬੰਧ ਦਾ ਵਿਸ਼ਾ ਭੌਤਿਕ ਤੇ ਪਰਖ ਪੜਚੋਲ ਭਰਪੂਰ ਹੈ, ਜਿਸ ਦੇ ਅੰਤ ਵਿੱਚ ਲੇਖਕ ਆਪਣਾ ਮੌਲਿਕ ਸਿੱਟਾ ਪੇਸ਼ ਕਰਦਾ ਹੈ। ਇਸ ਤਰ੍ਹਾਂ ਇਸ ਨਿਬੰਧ ਦਾ ਵਿਸ਼ਾ ਬਹੁਤ ਹੀ ਮਹੱਤਵਪੂਰਨ ਹੈ। ਠੀਕ ਹੈ ਬੇਟਾ ਜੀ, ਇਸ ਤਰ੍ਹਾਂ ਸਾਡੇ ਤਿੰਨ ਕੁਐਸਚਨ ਇੱਕ ਹੀ ਆਨਸਰ ਵਿੱਚ ਕੰਪਲੀਟ ਹੋ ਗਏ ਨੇ ਤੇ ਨੈਕਸਟ ਵੀਡੀਓ ਵਿੱਚ ਅਸੀਂ ਇਕਾਂਗੀ ਸ਼ੁਰੂ ਕਰਾਂਗੇ। ਬੇਟਾ, ਇਹਦੇ ਵਿੱਚ ਮੈਂ ਇਕਾਂਗੀ ਸ਼ੁਰੂ ਇਸ ਕਰਕੇ ਨਹੀਂ ਕਰ ਸਕਦੀ ਕਿਉਂਕਿ ਜਿਹੜਾ ਅਸੀਂ ਟੌਪਿਕ ਲਿਆ ਹੁੰਦਾ, ਉਹਦੇ ਨਾਲ ਰਿਲੇਟਡ ਸਾਰੇ ਕੁਐਸਚਨ ਕਰਕੇ ਹੀ ਅਸੀਂ ਨੈਕਸਟ ਟੌਪਿਕ ਲੈਂਦੇ ਹਾਂ। ਠੀਕ ਹੈ, ਤੇ ਅਗਲੀ ਸਾਡੀ ਵੀਡੀਓ ਜਿਹੜੀ ਹੈ ਉਹ ਇਕਾਂਗੀ ਹੋਏਗੀ। ਇਕਾਂਗੀ ਵਿੱਚ ਅਸੀਂ ਤਿੰਨ ਕੁਐਸਚਨ ਕਰਾਂਗੇ। ਨੰਬਰ ਇੱਕ ਸਾਰ, ਵਿਸ਼ਾ ਵਸਤੂ ਤੇ ਪਾਤਰ ਚਿੱਤਰਨ, ਜਿਹੜੇ ਕਿ ਬਹੁਤ ਹੀ ਇੰਪੋਰਟੈਂਟ ਹੈ। ਠੀਕ ਹੈ, ਸੋ ਇਹਨੂੰ ਅੱਛੀ ਤਰ੍ਹਾਂ ਕਰ ਲੈਣਾ। ਮਿਲਦੇ ਹਾਂ ਨੈਕਸਟ ਵੀਡੀਓ 'ਚ। Take care.